थोड़ा नीचे करना।
ਇਹ ਅੰਮ੍ਰਿਤਸਰ ਦੀ ਗੁਰੂ ਸਾਹਿਬ ਦੀ ਉਹ ਪਵਿੱਤਰ ਧਰਤੀ ਹੈ, ਉਸ ਧਰਤੀ ਦੀ ਦਹਿਲੀਜ਼ ਤੇ ਖੜੇ ਹਾਂ ਆਪਾਂ, ਦਰਬਾਰ ਸਾਹਿਬ ਦੇ ਦਹਿਲੀਜ਼ ਦੇ ਉੱਪਰ, ਜਿੱਥੇ ਸਾਰੇ ਧਰਮਾਂ, ਮਜ਼ਹਬਾਂ, ਫਿਰਕਿਆਂ, ਜਾਤਾਂ ਪਾਤਾਂ ਨੂੰ ਗੁਰੂ ਸਾਹਿਬ ਨੇ ਖਤਮ ਕਰਨ ਦਾ ਯਤਨ ਹੈ ਜਿਹੜਾ ਜਿੱਥੋਂ ਸ਼ੁਰੂ ਕੀਤਾ ਸੀਗਾ।
थोड़ा दैनिक भास्कर, दैनिक सवेरा थोड़ा
ਤੇ ਉੱਥੇ ਉਸ ਦਹਿਲੀਜ਼ ਦੇ ਉੱਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਕੱਲ ਜਿਹੋ ਜਿਹਾ ਮੰਦਭਾਗਾ, ਅਨਫੋਰਚੂਨੇਟ, ਨਿੰਦਣਯੋਗ ਕਾਰਾ ਕੀਤਾ ਗਿਆ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਅੰਬੇਦਕਰ ਜੀ ਦੇ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਹੈ, ਮੈਂ ਸਮਝਦਾ ਕਿ ਬਹੁਤ ਨਿੰਦਣਯੋਗ ਹੈ।
रिकॉर्डिंग नहीं चल रही है।
ਡਾਕਟਰ ਭੀਮ ਰਾਓ ਅੰਬੇਦਕਰ ਜੀ ਉਹ ਮਹਾਨ ਸੰਸਥਾ ਸੀਗੇ ਆਪਣੇ ਆਪ ਦੇ ਵਿੱਚ, ਜਿਨ੍ਹਾਂ ਨੇ ਦੁਨੀਆ ਦਾ ਸਭ ਤੋਂ ਵੱਡਾ, ਮਜ਼ਬੂਤ ਤੇ ਆਪਸੀ ਭਾਈਚਾਰਕ ਵਾਲਾ, ਸਾਂਝ ਵਾਲਾ ਔਰ ਇਕੁਐਲਿਟੀ ਵਾਲਾ, ਬਰਾਬਰਤਾ ਵਾਲਾ ਸੰਵਿਧਾਨ ਹੈ ਜਿਹੜਾ ਉਹ ਲਿਖ ਕੇ ਦੇਸ਼ ਭਾਰਤ ਨੂੰ ਦੁਨੀਆ ਦਾ ਸਭ ਤੋਂ ਗਣਤੰਤਰ ਵੱਡਾ ਵੱਡਾ ਗਣਤੰਤਰ ਹੈ ਜਿਹੜਾ, ਵੱਡੀ ਡੈਮੋਕ੍ਰੇਸੀ ਹੈ ਜਿਹੜੀ, ਉਹ ਬਣਾਇਆ। ਤੇ ਅੱਜ ਵੀ ਉਹਨਾਂ ਦੇ ਲਿਖੇ ਹੋਏ ਸੰਵਿਧਾਨ ਦੀ ਚਰਚਾ ਤੇ ਉਹਨੂੰ ਕਾਪੀ ਕਰਨ ਦਾ ਯਤਨ ਜਿਹੜਾ ਪੂਰੀ ਦੁਨੀਆ ਕਰਦੀ ਹੈ। ਸੋ ਉਹਨਾਂ ਦੇ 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 ਸਟੈਚੂ ਦੇ ਨਾਲ ਇਹੋ ਜਿਹੀ ਛੇੜਖਾਨੀ ਕਰਨੀ, ਉਹਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕਰਨਾ, ਇਹ ਬਹੁਤ ਨਿੰਦਣਯੋਗ ਹੈ, ਮੰਦਭਾਗਾ, ਅਨਫੋਰਚੂਨੇਟ ਹੈ। ਪੰਜਾਬ ਸਰਕਾਰ ਇਸ ਦੀ, ਆਮ ਆਦਮੀ ਪਾਰਟੀ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੀ ਹੈ। ਉਹ ਜਿਹੜਾ ਸ਼ਰਾਰਤੀ ਅਨਸਰ ਸੀ, ਉਹ ਉਸੇ ਮੌਕੇ ਹੀ ਇੱਥੋਂ ਦੇ ਹੀ ਸਾਥੀਆਂ ਨੇ ਔਰ ਪ੍ਰਸ਼ਾਸਨ ਨੇ ਉਹਨੂੰ ਫੜ ਕੇ ਫੜ ਲਿਆ। ਉਹਦੇ ਉੱਪਰ ਕਾਰਵਾਈ ਜਿਹੜੀ ਸਖਤ ਤੋਂ ਸਖਤ ਜਿਹੜੀ ਉਹ ਕੀਤੀ ਜਾਏਗੀ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕਿਸੇ ਦੀ ਵੀ ਸ਼ਹਿ ਦੇ ਉੱਪਰ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹਰਗਿਜ਼ ਨਹੀਂ।